ਸ਼੍ਰੀ ਅਕਾਲ ਦੋਸਤੋ, ਅੱਜ ਅੰਮ੍ਰਿਤਸਰ ਦੇ ਵਿੱਚ ਖੜੇ ਆ। ਅੱਜ ਅਸੀਂ ਖੜੇ ਆ ਅੰਮ੍ਰਿਤਸਰ ਗੋਲਡਨ ਹਸਪੀਟਲ ਦੇ ਖੜੇ ਆ। ਅੱਜ ਤੁਹਾਨੂੰ ਦੱਸਦੇ ਆ ਵੀ ਇੱਥੇ ਇੱਕ ਅਠਾਈ ਸਾਲ ਦਾ ਨੌਜਵਾਨ ਜਿਹੜਾ ਮੌਤ ਦੀ ਜੰਗ ਲੜ ਰਿਹਾ। ਇੱਕ ਛੋਟੀ ਜੀ ਗਲਤੀ ਜਿਹੜੀ ਆ ਉਹ ਨੌਜਵਾਨ ਦੀ ਜਾਨ ਦਾ ਕਾਰਨ ਬਣੀ ਹੋਈ ਆ। ਇੱਕ ਬਿਜਲੀ ਵਿਭਾਗ ਦੇ ਵੱਲੋਂ ਬਗੈਰ ਪਰਮਿਟ ਲਿਆ ਉਸ ਨੂੰ ਵਲੇ ਤੇ ਚੜਾ ਦਿੱਤਾ ਜਾਂਦਾ। ਜਦੋਂ ਵਲੇ ਤੇ ਚੜ੍ਹ ਗਈ ਫੜੇ ਹੋਏ ਨੌਜਵਾਨ ਨੂੰ ਪਿੱਛੋਂ ਬਿਜਲੀ ਆਉਂਦੀ ਆ ਤੇ ਉਸ ਦਾ ਜਿਹੜਾ ਆ ਸਰੀਰ ਸੜ ਸੜ ਜਾਂਦਾ, ਜਿਹਦੇ ਵਿੱਚ ਉਹਦੀਆਂ ਦੋ ਬਾਹਾਂ ਜਾਂਦੀਆਂ ਤੇ ਉਸ ਦਾ ਜਿਹੜੀਆਂ ਇੱਕ ਲੱਤ ਜਿਹੜੀ ਆ ਉਹ ਵੀ ਖੋਹਣੀ ਪੈ ਜਾਂਦੀ ਆ। ਪਰ ਦੁੱਖ ਦੀ ਗੱਲ ਆ ਵੀ ਕੁਝ ਜਥੇਬੰਦੀਆਂ ਆ ਕੇ ਪਰਿਵਾਰ ਨੂੰ ਡਰਾਉਂਦੀਆਂ ਧਮਕਾਉਂਦੀਆਂ ਕਿ ਤੁਸੀਂ ਰਾਜ਼ੀਨਾਮਾ ਕਰ ਲਓ। ਉਸ ਨੌਜਵਾਨ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਵੀ ਕੀ ਕਾਰਨ ਹੈ। ਆਜੋ। ਪੀੜਤ ਨੌਜਵਾਨ ਲਾਲ ਸਿੰਘ ਦੇ ਤੁਹਾਨੂੰ ਹਾਲਾਤ ਵਿਖਾਉਂਦੇ ਕਿ ਉਸ ਨੌਜਵਾਨ ਦੇ ਕੀ ਹਾਲਾਤ ਨੇ। ਆਓ ਤੁਹਾਨੂੰ ਦਿਖਾਉਂਦੇ ਉਸ ਦੀ ਵੀ ਜਿਹੜੀ ਬਿਜਲੀ ਕਾਰਨ ਜੋ ਉਸ ਦੇ ਡੈਮੇਜ ਹੋਇਆ ਸਰੀਰ, ਤੁਸੀਂ ਦੇਖ ਸਕਦੇ ਹੋ। ਲਾਲ ਸਿੰਘ ਇਹਦੇ ਨਾਲ ਗੱਲ ਕਰਦੇ ਹਾਂ ਪੂਰੀ ਘਟਨਾ ਬਾਰੇ। ਲਾਲ ਸਿੰਘ, ਕੀ ਗੱਲ ਹੋਈ ਉਸ ਦਿਨ?
ਸਰ, ਅਠਾਈ ਤਰੀਕ ਦੀ ਦਿਨ ਆ ਉਹ। ਉਸ ਦਿਨ ਮੈਨੂੰ ਹਰਜੀਤ ਲਾਈਨਮੈਨ ਨੇ ਫੋਨ ਕੀਤਾ ਵੀ ਪਿੰਡ ਵਾਨ ਉੱਥੇ ਜਾ ਤੇ ਬੱਤੀ ਜੈਂਪਰ ਮੇਨ ਉੱਡਿਆ ਤੇ ਲਾ ਗਿਆ। ਸਰ, ਉਹਨੂੰ ਮੈਂ ਪਹਿਲਾਂ ਨਾ ਕੀਤੀ ਵੀ ਨਹੀਂ, ਅੱਜ ਸ਼ਾਮੀ ਹਨੇਰਾ ਹੋ ਗਿਆ, ਮੈਂ ਨਹੀਂ ਜਾਣਾ ਸਰ, ਸਵੇਰੇ ਕਰ ਲਾਂਗੇ। ਆਂਦਾ ਨਹੀਂ, ਜਾਣਾ ਹੀ ਪੈਣਾ ਤੈਨੂੰ, ਉਹਨੇ ਉੱਥੇ ਐਮਰਜੈਂਸੀ ਜਾਣਾ ਹੀ ਪੈਣਾ। ਫਿਰ ਮੈਂ ਸਰ ਉੱਥੇ ਕੋਈ ਚਾਰ ਵਜੇ ਤੋਂ ਬਾਅਦ ਦਾ ਟਾਈਮ ਹੈ, ਪੰਜ ਪੰਜ ਲਾ ਲਓ, ਛੇ ਲਾ ਲਓ, ਇੱਥੇ ਹੀ ਟਾਈਮ ਹੈਗਾ।
ਜੇਈ ਮੌਜੂਦ ਹੀ ਉੱਥੇ ਕਿ ਨਹੀਂ?
ਨਹੀਂ ਨਹੀਂ, ਜੇਈ ਕੋਈ ਮੌਜੂਦ ਨਹੀਂ ਉੱਥੇ ਹੈਗਾ। ਸਿਰਫ ਮੈਂ ਲਾਈਨਮੈਨ ਦੇ ਫੋਨ 'ਤੇ ਹੀ ਗਿਆ ਹਾਂ ਉੱਥੇ, ਮੇਰੇ ਕੋਲ ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈਗਾ।
ਤੂੰ ਉਹਨੂੰ ਪੁੱਛਿਆ ਵੀ ਭਾਈ ਪਰਮਿਟ ਲਿਆ ਜਾਂ ਕੀ?
ਹਾਂਜੀ ਸਰ, ਮੈਂ ਉੱਥੇ ਮੌਕੇ 'ਤੇ ਜਾ ਕੇ ਮੈਂ ਫੋਨ ਕੀਤਾ, ਸਰ ਮੈਂ ਉੱਥੇ ਪਹੁੰਚ ਗਿਆ ਹਾਂ। ਉਹ ਆਂਦਾ ਵੀ ਕੀ ਗੱਲ ਹੋਈ? ਮੈਂ ਸਰ ਉਤਲਾ ਮੇਨ ਜੈਂਪਰ ਉੱਡੇ ਆ। ਆਂਦਾ ਵੀ ਦੋ ਮਿੰਟ ਰੁਕ, ਮੈਂ ਬਿਜੀ ਗਾ, ਜਸਵੀਰ ਨੂੰ ਫੋਨ ਕਰਦਾ, ਬੱਤੀ ਬੰਦ ਕਰਾਉਣਾ, ਫਿਰ ਤੈਨੂੰ ਮੈਂ ਦੱਸਦਾ। ਸਰ, ਉਹਨੇ ਮੈਨੂੰ ਫੋਨ ਕੱਟਤਾ। ਦੋਵਾਂ ਪੰਜਾਂ ਮਿੰਟਾਂ ਦਾ ਮੈਨੂੰ ਫੋਨ ਕੀਤਾ ਫਿਰ ਵੀ ਲਾਲ ਸਿੰਘ ਲੱਖੂਵਾਲ ਕਰਾਰੀਆਂ ਬੀ ਓ ਪੀ ਦੇ ਬਾਰਡਰ ਲਾਈਨ ਇਹ ਬੰਦ ਆ, ਤੂੰ ਉੱਤੇ ਚੜ੍ਹ ਕੇ ਕੰਮ ਕਰ ਸਕਦਾ। ਸਰ, ਮੈਂ ਉਹਦੇ ਕਹਿਣ 'ਤੇ ਫੋਨ 'ਤੇ ਕੱਟ ਕੇ ਮੈਂ ਉੱਤੇ ਚੜ੍ਹ ਗਿਆ ਵਲੇ ਦੇ। ਚੜ੍ਹ ਕੇ ਮੈਂ ਕੰਮ ਕਰਨ ਡਿਆ, ਮੈਨੂੰ ਪੰਜ ਦਸ ਮਿੰਟ ਹੀ ਹੋਏ, ਮੈਨੂੰ ਨਹੀਂ ਪਤਾ ਬੱਤੀ ਕਿੱਥੋਂ ਆ ਗਈ, ਇਹਨੇ ਫੇਰ ਛਡਾ ਦਿੱਤੀ ਹੈ, ਮੈਨੂੰ ਨਹੀਂ ਇਹਨੇ ਪੁੱਛਿਆ। ਮੈਂ ਉੱਤੇ ਚੜ੍ਹ ਗਿਆ, ਉਸ ਟਾਈਮ ਬੱਤੀ ਨਹੀਂ ਆ ਰਹੀ ਸੀ। ਮੈਂ ਕੰਮ ਕਰਨ ਡਿਆ, ਇਹਨੇ ਮੈਨੂੰ ਨਹੀਂ ਪੁੱਛਿਆ, ਇਹਨੇ ਫੋਨ ਸਿੱਧਾ ਜਸਵੀਰ ਸਿੰਘ ਨੂੰ ਲਾ ਕੇ ਬੱਤੀ ਚਾਲੂ ਕਰਾ ਤੀ, ਜੋ ਕਿ ਚਾਲੂ ਹੋਣ ਕਾਰਨ ਮੇਰੀਆਂ ਦੋਵੇਂ ਬਾਹਾਂ ਗਈਆਂ, ਮੈਂ ਸੜ ਕੇ ਬੇਹੋਸ਼ ਹੋ ਕੇ ਥੱਲੇ ਡਿੱਗ ਪਿਆ। ਉਸ ਤੋਂ ਬਾਅਦ ਇਹ ਮੈਨੂੰ ਅਲੱਗ ਅਲੱਗ ਚੁੱਕ ਚੱਕ ਕੇ ਘਰਾਂ ਵਾਲਿਆਂ ਨੇ ਮੈਨੂੰ ਗੱਡੀ 'ਚ ਪਾ ਕੇ ਹਸਪਤਾਲ ਖੜ੍ਹਿਆ। ਫਿਰ ਇਹਨਾਂ ਗੱਡੀ 'ਚ ਇਹਦਾ ਮੈਨੂੰ ਫੋਨ ਆਇਆ ਹਰਜੀਤ ਸਿੰਘ ਦਾ ਵੀ ਲਾਲ ਸਿੰਘ ਮੈਂ ਬੱਤੀ ਚਾਲੂ ਕਰਾ ਤੀ ਹੈ। ਇਹਦੀ ਮੇਰੀ ਗੱਲ ਹੋਈ ਆ, ਮੈਂ ਹਰਜੀਤ ਸਿੰਘ ਜੀ ਤੁਸੀਂ ਬੱਤੀ ਚਾਲੂ ਕਰਾਤੀ, ਮੈਂ ਸੜ ਗਿਆ। ਬਸ ਇੰਨੀ ਗੱਲ ਹੋਈ, ਇਹਨੇ ਫੋਨ ਕੱਟਤਾ, ਡਰਦੇ ਨੇ ਵੀ ਗਲਤੀ ਹੋ ਗਈ, ਭੁਲੇਖਾ ਲੱਗ ਗਿਆ। ਇਹਨੇ ਫੋਨ ਕੱਟਤਾ। ਫਿਰ ਉਸ ਟਾਈਮ ਮੈਂ ਹਸਪੀਟਲ ਲੈ ਗਏ, ਉਸ ਤੋਂ ਬਾਅਦ ਨਹੀਂ ਮੈਨੂੰ ਪਤਾ।
ਜਦੋਂ ਤੈਨੂੰ ਹਸਪੀਟਲ ਲਿਆਂਦਾ ਤੈਨੂੰ ਹੋਸ਼ ਹੀ ਕਿ ਜਾਂ ਕੀ?
ਹਾਂਜੀ, ਮੈਂ ਹੋਸ਼ 'ਚ ਹਾਂ, ਹੋਸ਼ 'ਚ ਹਾਂ ਸਰ, ਬਿਲਕੁਲ ਹੋਸ਼ 'ਚ ਹਾਂ। ਮੈਂ ਉੱਥੇ ਜਾ ਕੇ ਇਹਨਾਂ ਨੂੰ ਆਖਿਆ ਵੀ ਮੈਨੂੰ ਇੱਥੇ ਨਹੀਂ, ਮੇਰੇ ਦਰਦ ਬਹੁਤ ਹੋ ਰਹੀ ਹੈ, ਮੈਨੂੰ ਅੰਮ੍ਰਿਤਸਰ ਲੈ ਜਾਓ। ਫਿਰ ਉੱਥੇ ਜਸਬੀਰ ਸਿੰਘ, ਬਿੱਕਾ ਮੁੰਡਾ, ਇੱਕ ਦੋ ਹੋਰ ਮੁਲਾਜ਼ਮ ਇਹਨੇ ਭੇਜੇ ਉੱਥੇ।
ਹਸਪਤਾਲ। ਉਹਨਾਂ ਮੇਰੇ ਹਾਲਾਤ ਵੇਖੇ, ਮੈਂ ਫਿਰ ਰੌਲਾ ਪਾਇਆ, ਫਿਰ ਮੇਰੀ ਫੈਮਿਲੀ ਆਈ, ਮੇਰੇ ਰਿਸ਼ਤੇਦਾਰ ਆਏ, ਫਿਰ ਉਹਨਾਂ ਵੀ ਜ਼ੋਰ ਲਾਇਆ ਵੀ ਇਹਨੂੰ ਅੰਮ੍ਰਿਤਸਰ ਦਾ ਖੜੀਏ। ਫਿਰ ਉੱਥੋਂ ਗੱਡੀ ਕੀਤੀ ਹੈ ਅਤੇ ਮੈਨੂੰ ਇੱਥੇ ਅੰਮ੍ਰਿਤਸਰ ਲਿਆਂਦਾ ਗਿਆ।
ਤੇ ਕੀ ਹੁਣ ਤੱਕ ਕਿ ਆਪਣਾ ਜਿਹੜਾ ਇਲਾਜ ਆ ਕਿੱਦਾਂ ਚੱਲ ਰਿਹਾ ਹੈ?
ਇਹ ਸਰ ਹੁਣ ਤੱਕ ਉਦੋਂ ਦੇ ਮੈਨੂੰ ਬੜਾ ਭਰੋਸਾ ਇਹਨਾਂ ਦਵਾਇਆ, ਵਿਸ਼ਵਾਸ ਦਵਾਇਆ ਵੀ ਲਾਲ ਸਿੰਘ ਫਿਕਰ ਨਹੀਂ ਕਰਨਾ, ਤੇਰੇ ਨਾਲ ਆ, ਤੇਰਾ ਇਲਾਜ ਕਰਾਵਾਂਗੇ, ਜਿੱਦਾਂ ਤੱਕ ਤੂੰ ਠੀਕ ਨਹੀਂ ਹੁੰਦਾ ਉੱਠ ਨਹੀਂ ਪੈਂਦਾ। ਅਤੇ ਸਰ ਹੁਣ ਉਦੋਂ ਤੱਕ ਇਲਾਜ ਕਰਾ ਰਹੇ ਮੇਰਾ। ਹੁਣ ਅੱਧ 'ਚ ਮੇਰਾ ਇਲਾਜ ਛੱਡ ਕੇ ਚੱਲ ਗਏ ਨੇ। ਹੁਣ ਪਰਸੋਂ ਆਏ ਨੇ, ਨਾਲ ਕਿਸਾਨ ਯੂਨੀਅਨ ਜਥੇਬੰਦੀਆਂ ਲਿਆਏ ਨੇ। ਉਹਨਾਂ ਮੈਨੂੰ ਸਗੋਂ ਧਮਕਾਇਆ ਵੀ ਰਾਜੀਨਾਮਾ ਕਰ।
ਕਿਹੜੀ ਕਿਹੜੀ ਜਥੇਬੰਦੀ?
ਕਿਸਾਨ ਯੂਨੀਅਨ ਉਗਰਾਹਾਂ, ਉਹਦੇ ਕੁਝ ਨੁਮਾਇੰਦੇ ਮੇਰੇ ਕੋਲ ਪਹੁੰਚੇ ਨੇ ਇੱਥੇ। ਉਹਨਾਂ ਮੈਨੂੰ ਆਖਿਆ ਵੀ ਫੈਸਲਾ ਕਰ ਲਾ, ਚਲੋ ਜੋ ਵੀ ਹੋ ਗਿਆ ਠੀਕ ਹੈ, ਗਲਤੀ ਹੋ ਗਈ ਜਿੱਦਾਂ ਵੀ। ਉਹਨਾਂ ਮੈਨੂੰ ਦਬਾਇਆ, ਪਰ ਮੈਂ ਦਬਾਅ 'ਚ ਨਹੀਂ ਆਇਆ। ਮੈਂ ਉਹ ਇਨਕਾਰ ਕਰਤਾ ਵੀ ਨਹੀਂ, ਜਿੱਥੇ ਮੇਰੀ ਫੈਮਿਲੀ, ਮੇਰਾ ਪਰਿਵਾਰ, ਮੇਰੇ ਸਰਪੰਚ ਸਾਹਿਬ ਆਏ ਨੇ, ਉਹਨਾਂ ਨਾਲ ਜਾ ਗੱਲ ਕਰ।
ਹੁਣ ਕੀ ਚਾਹੁੰਦੇ ਆਪਾਂ?
ਹੁਣ ਸਰ ਮੈਂ ਇਹ ਚਾਹੁੰਦਾ ਵੀ ਮੇਰਾ ਇਲਾਜ ਕਰਾਇਆ ਜਾਵੇ। ਮੇਰੇ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਨੂੰ ਮੇਰਾ ਜਿੰਨਾ ਚਿਰ ਮੈਂ ਕਾਇਮ ਨਹੀਂ ਹੁੰਦਾ ਮੇਰਾ ਖਰਚਾ ਦਿੱਤਾ ਜਾਵੇ ਅਤੇ ਮੇਰਾ ਸਹੀ ਤਰੀਕੇ ਨਾਲ ਇਲਾਜ ਕਰਾਇਆ, ਮੈਨੂੰ ਉਠਾਇਆ ਜਾਵੇ ਮੰਜੇ ਤੋਂ।
ਬਿਜਲੀ ਯੂਨੀਅਨ ਦੇ ਪ੍ਰਧਾਨ ਆ ਕੇ ਪਰਿਵਾਰ ਨੂੰ ਡਰਾਉਂਦੇ ਧਮਕਾਉਂਦੇ ਵੀਰੇ, ਕਿਹੜਾ ਕਿਹੜਾ ਆ ਕੇ ਇੱਥੇ ਡਰਾਉਂਦਾ ਧਮਕਾਉਂਦਾ ਰਿਹਾ ਤੁਹਾਨੂੰ?
ਹਾਂਜੀ, ਉਹਨਾਂ ਦਾ ਨਾਂ ਰਜਿੰਦਰ ਕੁਮਾਰ ਆ। ਉਹ ਹੋਸਪਿਟਲ ਆਉਂਦੇ ਰਹੇ ਆ ਅਤੇ ਉਹ ਆਣ ਕੇ ਵੱਧ ਘੱਟ ਬੋਲਦੇ ਸੀ। ਮੈਂ ਉਹ ਮਰੀਜ਼ ਦੀ ਭੈਣ ਆ, ਉਹ ਮੈਨੂੰ ਕਹਿੰਦੇ ਸੀ ਵੀ ਤੂੰ ਜ਼ਿਆਦਾ ਬੋਲਦੀ ਆ, ਤੂੰ ਉਹਨੂੰ ਬੋਲਣ ਦੀ ਲੋੜ ਨਹੀਂ ਹੈਗੀ।
ਕੀ ਕਹਿੰਦੇ ਆ?
ਮੈਂ ਇਹ ਨਾ ਪੈਸੇ ਨਹੀਂ ਭਰਦੇ ਅਤੇ ਮੈਂ ਉਹਨਾਂ ਨੂੰ ਕਹਿੰਦੀ ਸੀ, ਉਹ ਇਲਾਜ ਰੋਕ ਦਿੰਦੇ ਸੀ ਸਾਡੇ ਵੀਰ ਦਾ, ਅਤੇ ਮੈਂ ਕਹਿੰਦੀ ਹਾਂ ਵੀਰ ਜੀ ਪੈਸੇ ਭਰੋ, ਅਤੇ ਉਹ ਆਣ ਕੇ ਵੱਧ ਘੱਟ ਗੱਲਾਂ ਕਰਦਾ ਸੀ।
ਨਹੀਂ, ਪੇਮੈਂਟ ਉਹ ਦਿੰਦਾ ਸੀ ਜਾਂ ਕੀ ਗੱਲ ਸੀ?
ਉਹ ਆਂਦਾ ਵੀ ਉਹ ਮੇਰੇ ਥਰੂ ਡਾਕਟਰ ਦੀ ਆ ਇਲਾਜ ਕਰਾਉਣ, ਤੁਹਾਨੂੰ ਪੈਸਿਆਂ ਦੀ ਨਹੀਂ ਕੋਈ ਗੱਲ।
ਕੀ ਡਾਕਟਰ ਹੁਣ ਡਾਕਟਰ ਬਿੱਲ ਮੰਗਦਾ, ਬਿੱਲ ਕਿਉਂ ਨਹੀਂ ਦਿੰਦਾ?
ਉਹ ਹੁਣ ਪਤਾ ਨਹੀਂ ਉਹਨਾਂ ਦੀ, ਉਹ ਉਦੋਂ ਵੀ ਆਂਦਾ ਸੀ ਕਿ ਮੇਰੀ ਸਿਰਦਰਦੀ ਆ, ਪੈਸਿਆਂ ਦੀ ਸਾਰੀ ਮੇਰੀ ਸਿਰਦਰਦੀ ਆ, ਜ਼ਿੰਮੇਵਾਰੀ ਸਾਰੀ ਮੇਰੀ ਆ, ਪੈਸੇ ਇੱਥੇ ਦੇਣਾ।
ਉਹਦਾ ਨੰਬਰ ਹੈਗਾ?
ਹਾਂਜੀ, ਮੇਰੇ ਕੋਲ ਨੰਬਰ ਹੈਗਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਜਸਦੀਪ ਢਿੱਲੋਂ ਗੱਲ ਕਰ ਰਿਹਾ ਹਾਂ ਜੀ।
ਹਾਂਜੀ ਸਾਹਿਬ ਬਹਾਦਰ।
ਇਹ ਰਜਿੰਦਰ ਕੁਮਾਰ ਜੀ ਬੋਲ ਰਹੇ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ ਜਨਾਬ, ਇੱਕ ਤੁਹਾਡੇ ਨੋਟਿਸ 'ਚ ਆ ਇਹ ਮੁੰਡਾ ਜਿਹੜਾ ਡੈਮੇਜ ਹੋਇਆ, ਜਿਹਦੀਆਂ ਆਪਣੇ ਦੋ ਬਾਹਾਂ ਜਿਹੜੀਆਂ ਨੇ ਸੜੀਆਂ ਨੇ।
ਹਾਂਜੀ ਹਾਂਜੀ ਸਰ, ਰਮਦਾਸ ਤੋਂ।
ਉਹ ਰਮਦਾਸ ਤੋਂ।
ਹਾਂਜੀ ਹਾਂਜੀ ਸਰ।
ਉਹਦੇ ਬਾਰੇ ਤੁਸੀਂ ਇੱਥੇ ਆਉਂਦੇ ਜੇ ਰਹੇ ਜੇ, ਇਹਦੀ ਪੇਮੈਂਟ ਦਿੰਦੇ ਰਹੇ?
ਮੈਂ ਨਹੀਂ ਦਿੰਦਾ ਰਿਹਾ ਜੀ ਪੇਮੈਂਟ, ਉਹ ਆਪਣੇ ਅਕਾਊਂਟ 'ਚੋਂ ਡਾਕਟਰ ਦੇ ਅਕਾਊਂਟ 'ਚ ਪਾਉਂਦੇ ਰਹੇ ਆ।
ਅੱਛਾ ਜੀ।
ਹਾਂਜੀ ਹਾਂਜੀ।
ਪਰ ਇਹ ਪਰਿਵਾਰ ਸਾਡੇ ਕੋਲ ਮੌਜੂਦ ਹੈ, ਪਰਿਵਾਰ ਇਹ ਗੱਲ ਕਹਿੰਦਾ ਵੀ ਤੁਸੀਂ ਆ ਕੇ ਵੇਖੋ ਡਰਾਉਂਦੇ ਧਮਕਾਉਂਦੇ ਰਹੇ, ਤੁਸੀਂ ਇੱਕ ਯੂਨੀਅਨ ਦੇ ਨੁਮਾਇੰਦੇ ਜੇ।
ਮੈਂ ਡਰਾਉਂਦਾ ਧਮਕਾਉਂਦਾ ਰਿਹਾ ਮੈਂ ਜੀ?
ਹਾਂਜੀ।
ਕਿਉਂ ਸਰ, ਮੈਨੂੰ ਕੀ ਜ਼ਰੂਰਤ ਹੈ ਜੀ ਇੰਨੀ ਗੱਲ ਕਰਨ ਦੀ?
ਦੱਸੋ ਭੈਣ ਜੀ। ਆ ਭੈਣ ਸਾਡੇ ਕੋਲ ਮੌਜੂਦ ਆ।
ਹਾਂਜੀ ਹਾਂਜੀ ਵੀਰ ਜੀ, ਤੁਸੀਂ ਆਉਂਦੇ ਰਹੇ ਸੀ ਨਾ ਹੋਸਪਿਟਲ?
ਹਾਂ ਹਾਂ, ਮੈਂ ਆਂਦਾ ਰਿਹਾ ਜੀ।
ਹਾਂਜੀ, ਤੁਹਾਨੂੰ ਓ ਟੀ ਪੀ ਇੱਕ ਵਾਰੀ ਤੁਹਾਨੂੰ ਨੰਬਰ ਮੈਂ ਨਹੀਂ ਸੈਂਡ ਕੀਤਾ ਤੇ ਤੁਸੀਂ ਮੇਰੇ ਨਾਲ ਗਲਤ ਬੋਲੇ ਸੀ।
ਮੈਂ ਗਲਤ ਬੋਲਿਆ ਸੀ ਕਿ ਤੁਸੀਂ ਮੇਰੇ ਨਾਲ ਗਲਤ ਬੋਲੇ ਸੀ ਭੈਣ ਜੀ?
ਹਾਂਜੀ, ਮੈਂ ਨਹੀਂ ਗਲਤ ਬੋਲੀ, ਤੁਸੀਂ ਬੋਲੇ। ਫਿਰ ਇੱਕ ਵਾਰੀ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾਉਣ ਡੇ ਸੀ ਤੇ ਛੁੱਟੀ ਵੱਲੋਂ ਮੈਂ ਕਿਹਾ ਸੀ, ਤੇ ਉਦੋਂ ਵੀ ਤੁਸੀਂ ਮੇਰੇ ਨਾਲ ਰੂਟਲੀ ਬੋਲ ਕੇ ਤੇ ਮੈਨੂੰ ਉੱਤੇ ਘਲਾ ਤਾ ਸੀ ਵੀ ਕਮਰੇ 'ਚ ਚੱਲ ਜਾ।
ਮੈਨੂੰ ਮੈਂ ਕੀ, ਇੱਕ ਮਿੰਟ, ਰੂਟਲੀ ਕੀ ਬੋਲਿਆ ਭੈਣ ਜੀ ਮੈਂ ਤੁਹਾਡੇ ਨਾਲ?
ਤੁਸੀਂ ਉਦੋਂ ਬੋਲੇ, ਮੈਂ ਤੁਸੀਂ ਕਿਹਾ ਸੀ ਵੀ ਅਸੀਂ ਛੁੱਟੀ ਲੈ ਲੈਣੀ ਹੈ, ਤੇ ਮੈਂ ਇੰਨੀ ਗੱਲ ਕਹੀ ਕਿ ਮੈਂ ਕਿਹਾ ਜਿੰਨਾ ਤੱਕ ਸਾਡਾ ਵੀਰ ਠੀਕ ਨਹੀਂ ਹੁੰਦਾ, ਅਸੀਂ ਛੁੱਟੀ ਨਹੀਂ ਲੈਣੀ।
ਭੈਣ ਜੀ, ਮੇਰੀ ਇੱਕ ਗੱਲ ਸੁਣੋ, ਨਾ ਤਾਂ ਮੇਰਾ ਕੋਈ ਤੁਹਾਡੇ ਨਾਲ ਲੈਣਾ ਵਾ, ਨਾ ਕੋਈ ਮੇਰਾ ਤੁਹਾਡੇ ਨਾਲ ਦੇਣਾ ਵਾ, ਠੀਕ ਆ?
ਹਾਂਜੀ। ਹਾਂਜੀ ਹਾਂਜੀ।
ਉਹ ਮੇਰੇ ਮੁਲਾਜ਼ਮ ਭਰਾ ਸੀ, ਮੇਰੀ ਡਿਊਟੀ ਇੱਥੇ ਆ, ਮੈਨੂੰ ਉਹਨਾਂ ਨੇ ਕਿਹਾ ਵੀ ਸਾਡਾ ਆਹ ਚੱਕਰ ਹੈ ਯਾਰ, ਦੋ ਮਿੰਟ ਗੇੜਾ ਮਾਰ ਆਈ, ਠੀਕ ਹੈ ਜੀ?
ਹਾਂਜੀ। ਹਾਂਜੀ।
ਨਾ ਨਾ ਮੈਂ ਤੁਹਾਨੂੰ ਜਾਣਦਾ, ਨਾ ਤੁਸੀਂ ਮੈਨੂੰ ਜਾਣਦੇ, ਮੇਰਾ ਕੋਈ ਰੋਲ ਨਹੀਂ ਹੈਗਾ ਭੈਣ ਜੀ ਵਿੱਚ।
ਹਾਂਜੀ। ਤੇ ਫਿਰ ਪਹਿਲਾਂ ਜੇ ਤੁਸੀਂ ਇੰਨੀ ਗੱਲ ਪਹਿਲਾਂ ਹੀ ਕਹਿ ਦਿੰਦੇ ਤੇ ਤੁਹਾਨੂੰ ਹੋਸਪਿਟਲ ਆਣ ਕੇ ਸਾਡੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ।
ਓਕੇ ਜੀ।
ਵੇਖੋ ਜੀ, ਇਹ ਰਜਿੰਦਰ ਕੁਮਾਰ ਸਿੰਘ ਜਿਹੜੇ ਆ ਯੂਨੀਅਨ ਦੇ ਪ੍ਰਧਾਨ ਨੇ, ਉਹ ਫੋਨ ਕੱਟ ਚੁੱਕੇ ਨੇ। ਕਿਉਂ ਪਰਿਵਾਰ ਨੂੰ ਆ ਕੇ ਡਰਾਉਂਦੇ ਧਮਕਾਉਂਦੇ ਰਹੇ ਨੇ। ਅੱਜ ਬਿੱਲ ਦੀ ਵਾਰੀ ਆਈ ਤੇ ਉਹ ਕਹਿੰਦੇ ਮੇਰਾ ਕੋਈ ਲੈਣ ਦੇਣ ਹੀ ਨਹੀਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਬਾਲਾ। ਅੱਜ ਅਸੀਂ ਪਿੰਡ ਟਾਂਡੇ ਟਾਂਡਾ ਦੇ ਵਿੱਚ ਪਹੁੰਚੇ ਹਾਂ। ਇੱਥੋਂ ਦਾ ਵੀਰ ਆ ਲਾਲ ਸਿੰਘ ਆ, ਜਿਹੜਾ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ ਜਿਹੜਾ ਕੰਮ ਕਰਦਾ ਸੀਗਾ, ਤੇ ਪਿਛਲੇ ਦਿਨੀ ਲਾਈਨਮੈਨ ਹਰਜੀਤ ਸਿੰਘ ਜੀ ਆ ਜਿਹੜੇ ਉਸ ਅ, ਆਪਣੇ ਸਬ ਡਿਵੀਜ਼ਨ ਦੇ ਵਿੱਚ ਕੰਮ ਕਰਦੇ, ਉਹਨਾਂ ਨੇ ਉਸ ਵੀਰ ਨੂੰ ਲੇਟ ਨਾਈਟ ਜਿਹੜਾ ਵਾ ਫੋਨ ਕਰਕੇ ਸੱਦਿਆ ਤੇ ਬਿਜਲੀ ਬੋਰਡ ਦੇ ਅ, ਕੁਝ ਜਿਹੜਾ ਮੇਨਟੇਨੈਂਸ ਕਰਨ ਵਾਲਾ ਸੀ, ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਪੋਲ ਦੇ ਉੱਤੇ ਉਹਨਾਂ ਨੇ ਚੜਾਇਆ ਸੀਗਾ, ਤੇ ਉਹਨਾਂ ਨੇ ਅ, ਪੋਲ ਦੇ ਉੱਤੇ ਚੜਨ ਤੋਂ ਬਾਅਦ ਦੇ ਵਿੱਚ ਕੋਈ ਜਿਹੜਾ ਵਾ ਪਿੱਛੇ ਪਰਮਿਟ ਨਹੀਂ ਲਿਆ। ਜੋ ਵੀਰ ਦਾ ਜਿਹੜਾ ਬਹੁਤ ਵੱਡਾ ਜਿਹੜਾ ਇੱਕ ਐਕਸੀਡੈਂਟ ਹੋਇਆ, ਵੀਰ ਜਿਹੜਾ ਵਾ ਲਾਲ ਸਿੰਘ, ਉਹ ਪੂਰਾ ਜਿਹੜਾ ਅੱਸੀ ਪਚਾਸੀ ਪਰਸੈਂਟ ਜਿਹੜਾ ਉਹਦਾ ਸਰੀਰ ਜਿਹੜਾ ਡੈਮੇਜ ਹੋ ਗਿਆ। ਇੱਕ ਬਾਂਹ ਜਿਹੜੀ ਆ ਖੱਬੀ ਉਹ ਕੱਟੀ ਗਈ ਆ ਤੇ ਇੱਕ ਜਿਹੜੀ ਲੱਤ ਆ ਉਹ ਡੈਮੇਜ ਆ, ਸੱਜੀ ਬਾਂਹ ਜਿਹੜੀ ਆ ਉਹ ਵੀ ਇੱਕ ਮਤਲਬ ਕਿ ਡਾਕਟਰਾਂ ਨੇ ਆਪਣੇ ਤਰੀਕੇ ਦੇ ਨਾਲ ਜਿਹੜਾ ਵਾ ਉਹਨੂੰ ਮੈਡੀਸਨ ਦੇ ਕੇ ਚਾਲੂ ਰੱਖਣ ਦਾ ਯਤਨ ਕੀਤਾ, ਪਰ ਸਾਨੂੰ ਲੱਗਦਾ ਨਹੀਂ ਹੈ ਕਿ ਉਹ ਜਿਹੜੀ ਬਾਂਹ ਉਹਦੀ ਆ ਚਾਲੂ ਰਹਿ ਸਕੇ। ਅਸੀਂ ਅ, ਜਦੋਂ ਇਹਦੇ ਨਾਲ ਪਰਿਵਾਰ ਦੇ ਹਾਲਾਤ ਦੇਖੇ ਆ, ਪਰਿਵਾਰ ਦੇ ਹਾਲਾਤ ਵੀ ਜਿਹੜੇ ਬਹੁਤ ਗਰੀਬ ਆ, ਪਰ ਉਹਦਾ ਮੁੰਡੇ ਦਾ ਡੈਡੀ ਜਿਹੜਾ ਲਾਲ ਦਾ ਉਹ ਵੀ ਜਿਹੜਾ ਵਾ ਮੰਜੇ ਤੇ ਆ, ਤੇ ਜਿਹੜੇ ਅ, ਆਪਣੇ ਮੁਲਾਜ਼ਮ ਆ ਹਰਜੀਤ ਸਿੰਘ ਜੀ ਲਾਈਨਮੈਨ ਆ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਅ, ਪਰਿਵਾਰ ਨੂੰ ਇਹ ਵਿਸ਼ਵਾਸ ਦਵਾਇਆ ਸੀਗਾ ਕਿ ਅਸੀਂ ਜਿਹੜਾ ਇਹਦਾ ਇਲਾਜ ਦਾ ਪ੍ਰੋਪਰ ਜਿਹੜਾ ਸਾਰਾ ਖਰਚਾ ਕਰਾਂਗੇ ਹਸਪਤਾਲ ਦਾ, ਪਰ ਉਹਨਾਂ ਨੇ ਹਸਪਤਾਲ ਦਾ ਖਰਚਾ ਵੀ ਜਿਹੜਾ ਨਹੀਂ ਕੀਤਾ। ਕਿਸੇ ਢੰਗ ਦੇ ਨਾਲ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਦੇਣ ਦੀ ਗੱਲ ਜਿਹੜੀ ਆ ਉਹ ਢੰਗ ਨਾਲ ਨਹੀਂ ਗੱਲ ਕੀਤੀ। ਅਸੀਂ ਵੀ ਗੱਲ ਕੀਤੀ ਆ ਤੇ ਉਹਨਾਂ ਦਾ ਕੋਈ ਪੁਖਤਾ ਜਿਹੜਾ ਜਵਾਬ ਆ ਉਹ ਨਹੀਂ ਮਿਲਿਆ। ਅਸੀਂ ਐਸਐਚਓ ਸਾਹਿਬ ਨਾਲ ਵੀ ਗੱਲ ਕੀਤੀ ਆ ਤੇ ਸਮਾਂ ਦੋ ਮਹੀਨੇ ਹੋ ਗਿਆ, ਦੋ ਮਹੀਨੇ ਦਾ ਸਮਾਂ ਬੀਤ ਚੁੱਕਾ। ਅਸੀਂ ਹਰਜੀਤ ਸਿੰਘ ਜੀ ਨੂੰ, ਲਾਈਨਮੈਨ ਸਾਹਿਬ ਨੂੰ ਵੀ ਕਵਾਂਗੇ ਕਿ ਭਾਈ ਪਰਿਵਾਰ ਦੇ ਹਾਲਾਤਾਂ ਨੂੰ, ਲਾਲ ਦੇ ਹਾਲਾ- ਹਾਲਾਤਾਂ ਨੂੰ ਧਿਆਨ ਵਿੱਚ ਰੱਖਦਿਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਅ, ਜਿਹੜੇ ਆ ਮਤਲਬ ਕਿ ਅਗਲੇ ਪਾਸੇ ਖਰਚੇ ਉਹਨਾਂ ਦੇ, ਉਹਨਾਂ ਨੂੰ ਸਾਰਾ ਕੁਝ ਨੂੰ ਧਿਆਨ ਵਿੱਚ ਰੱਖਦਿਆਂ ਅ, ਪਰਿਵਾਰ ਦੇ ਨਾਲ ਬਹਿ ਕੇ ਜਿਹੜੀ ਆ ਉਹ ਕੋਈ ਗੱਲਬਾਤ ਕਰਕੇ ਇਸ ਮਸਲੇ ਨੂੰ ਜਿਹੜਾ ਵਾ ਖਤਮ ਕੀਤਾ ਜਾਵੇ। ਅਗਰ ਨਹੀਂ ਇਹ ਇਹ ਅ, ਮਤਲਬ ਕਿ ਇਸ ਮਸਲੇ ਨੂੰ ਖਤਮ ਕਰਦੇ ਤੇ ਐਸਐਚਓ ਜਿਹੜੇ ਆ ਆਪਣੇ ਰਮਦਾਸ ਵਾਲੇ, ਉਹਨਾਂ ਨਾਲ ਵੀ ਗੱਲਬਾਤ ਹੋ ਗਈ ਆ। ਉਹ ਕਹਿੰਦੇ ਆ ਕਿ ਅਸੀਂ ਜਿਹੜੀ ਆ ਜੋ ਸਾਨੂੰ ਲਾਅ ਮੁਤਾਬਕ ਅ, ਹਦਾਇਤਾਂ ਹਦਾਇਤਾਂ ਹੈਗੀਆਂ, ਉਹਦੇ ਮੁਤਾਬਕ ਜਿਹੜੀ ਆ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਸੋ ਇਹ ਅ, ਦੋ ਦਿਨ ਦਾ ਸਮਾਂ ਜਿਹੜਾ ਅਸੀਂ ਦੇ ਚੁੱਕੇ ਹਾਂ। ਹਰਜੀਤ ਸਿੰਘ ਜੀ ਨੂੰ ਬੇਨਤੀ ਆ ਕਿ ਉਹ ਜਿਹੜਾ ਵਾ ਇਹ ਕਰ ਲੈਣ, ਇਹ ਇਸ ਮਸਲੇ ਦਾ ਹੱਲ ਕਰ ਲੈਣ।
ਹੈਲੋ।
ਹਾਂਜੀ ਹਰਜੀਤ ਜੀ।
ਹਾਂਜੀ ਹਾਂਜੀ।
ਅੱਛਾ, ਮੈਂ ਕਿਹਾ ਵੀ ਸਾਡੇ ਅ, ਇੱਥੇ ਬੈਠੇ ਆ, ਪਿੰਡ ਦੀ ਪੰਚਾਇਤ ਵੀ ਬੈਠੀ ਆ, ਹੋਰ ਮੋਤਵਰ ਸੱਜਣ ਪਰਿਵਾਰ ਵੀ ਬੈਠੇ ਆ, ਤੇ ਉਹ ਕਹਿ ਰਹੇ ਆ ਕਿ ਚਲੋ ਹਫਤੇ ਦਾ ਸਮਾਂ ਤੇ ਬਹੁਤ ਜ਼ਿਆਦਾ ਵਾ, ਤੁਸੀਂ ਹਫਤੇ ਦਾ ਸਮਾਂ ਬਹੁਤ ਜ਼ਿਆਦਾ ਵਾ,
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਕੱਲ੍ਹ ਕੱਲ੍ਹ ਦਾ ਰੱਖ
ਤੁਸੀਂ ਕੱਲ੍ਹ ਦਾ ਅ, ਮਤਲਬ ਵੀ ਕੋਈ ਸਮਾਂ ਰੱਖ ਕੇ ਜੇ ਤੇ
ਉਹ ਨਹੀਂ, ਉਹ ਬਹੁਤਾ ਮੇਲੇ ਮੂਲੇ ਗਏ ਨੇ ਇਹਦੇ ਕਰਕੇ ਅਨੰਦਪੁਰ ਦਾ
ਅ, ਵੇਖੋ ਜੀ, ਇੱਕ ਪਾਸੇ ਬੰਦਾ ਮਤਲਬ ਕਿ ਮਤਲਬ ਡੈਮੇਜ ਹੋਇਆ ਪਿਆ ਹੋਵੇ, ਦੂਸਰੇ ਪਾਸੇ ਆਪਾਂ ਮੇਲੇ ਦੀ ਗੱਲ ਕਰੀਏ ਤਾਂ ਚੰਗਾ ਜਿਹਾ।
ਗੱਲ ਗੱਲ ਤਾਂ ਤੁਸੀਂ
ਉਹ ਨਹੀਂ, ਗਏ ਬੰਦੇ ਬਹੁਤੇ ਸਾਰੇ ਇਸੇ ਕਰਕੇ ਅਸੀਂ ਤੇ ਕਿਹਾ।
ਉਹਨਾਂ ਆਪਾਂ ਗੱਲ ਕਰਨੀ
ਤੁਸੀਂ ਤੁਸੀਂ ਇੱਦਾਂ ਕਰੋ, ਕੱਲ੍ਹ ਨੂੰ ਇਸ ਮਸਲੇ ਦਾ ਕੋਈ ਹੱਲ ਕਰੋ, ਤੇ ਜੇ ਬਾਈ ਤੁਸੀਂ ਕੱਲ੍ਹ ਨੂੰ ਨਹੀਂ ਕਰਦੇ ਫਿਰ ਪਰਿਵਾਰ ਜਿਹੜਾ ਆਪਣੀ ਕ- ਕਾਨੂੰਨੀ ਚਾਰਾਜੋਈ ਵਾਲੇ ਪਾਸੇ ਨੂੰ ਜਿਹੜਾ ਧਿਆਨ ਕਰੂਗਾ।
ਚਲੋ ਠੀਕ ਹੈ।
ਠੀਕ ਹੈ ਜੀ। ਇਹ ਨਹੀਂ ਤੇ ਫਿਰ ਚਲੋ ਕ- ਕਾਨੂੰਨੀ ਚਾਰਾਜੋਈ ਤੇ ਹੈਗੀ ਆ।
ਹਾਂਜੀ ਹਾਂਜੀ।
ਇਹ ਸੈਕੰਡ ਮਤਲਬ ਵੀ ਅ, ਗੱਲ ਹੋਊਗੀ ਅ, ਚ- ਕਾਨੂੰਨੀ ਚਾਰਾ ਚਾਰਾਜੋਈ ਵਾਲੀ।
ਹਾਂਜੀ
ਪਰਿਵਾਰ ਚਾਹੁੰਦਾ ਵੀ ਜੇ ਤੁਸੀਂ ਸਾਡੇ ਨਾਲ ਬਹਿ ਕੇ ਗੱਲਬਾਤ ਕਰ ਲੈਣੀ ਆ ਤੇ ਫਿਰ ਅਸੀਂ ਉਸ ਪਾਸੇ ਨਾ ਤੁਰੀਏ।
ਹਾਂਜੀ।
ਜੇ ਤੁਸੀਂ ਚਾਹੁੰਦੇ ਜੇ ਵੀ ਨਹੀਂ ਤੁਸੀਂ ਗੱਲ ਕਰਨੀ, ਫਿਰ ਉਸ ਪਾਸੇ ਨੂੰ ਪਰਿਵਾਰ ਤੁਰੂਗਾ।
ਹਾਂਜੀ ਹਾਂਜੀ।
ਅ, ਕਿਵੇਂ ਆ ਤੁਹਾਡਾ ਕੀ ਸੁਝਾਅ ਇਹਦੇ ਤੇ?
ਚਲੋ ਅਸੀਂ ਤਾਂ ਵੇਖਦਾ ਬਹਿ ਕੇ ਨਿਕਲ ਜੂ, ਠੀਕ ਆ, ਵੇਖ ਲਾਂਗੇ।
ਨਹੀਂ, ਫਿਰ ਉਹਦਾ ਟਾਈਮ ਟੇਬਲ ਤੈਅ ਕਰੋ ਨਾ, ਦੋ ਮਹੀਨੇ ਤੇ।
ਟਾਈਮ ਟੇਬਲ ਤੁਹਾਨੂੰ ਬੰਦੇ ਕਰਨਾ, ਜਿੱਦਾਂ ਜਿੱਦਾਂ ਟਾਈਮ ਦੇਣਗੇ ਵੇਖ ਲੈਂਦੇ ਹਾਂ, ਅਜੇ ਤੇ ਕੋਈ ਭੋਲੇ ਭੋਲੇ।
ਮੈਂ ਤੇ ਤੁਹਾਡੇ ਨਾਲ ਗੱਲ ਇਸੇ ਕਰਕੇ ਕਰ ਰਿਹਾ ਕਿ ਕੋਈ ਟਾਈਮ ਟੇਬਲ ਜਿਹੜਾ ਤੈਅ ਕਰ ਲਈਏ।
ਹਾਂਜੀ, ਉਹ ਤਾਂ ਹੁਣ ਨਾਲ ਬੰਦੇ ਜੇ ਇਕੱਠੇ ਕਰਕੇ ਫੇਰ ਹੀ ਆ ਨਾ, ਇੱਥੇ ਬੰਦੇ ਜਿਹੜੇ ਸਾਡੇ ਨਾਲ ਨੇ ਉਹਨਾਂ ਨਾਲ ਬਹਿ ਕੇ।
ਚਲੋ ਤੁਸੀਂ ਇੱਦਾਂ ਕਰੋ, ਪਿੰਡ ਦੇ ਸਰਪੰਚ ਸਾਹਿਬ ਆ, ਸਾਡੇ ਨਾਲ ਹੀ ਬੈਠੇ ਆ, ਤੁਸੀਂ ਉਹਨਾਂ ਦੇ ਨਾਲ ਗੱਲ ਕਰ ਲਓ ਅਤੇ ਇਹਦਾ ਅ, ਮਤਲਬ ਵੀ ਤੁਸੀਂ ਆਪਣੇ ਬੰਦਿਆਂ ਨਾਲ ਵੀ ਗੱਲ ਕਰ ਲਓ।
ਹੂੰ। ਹਾਂ।
ਅਸੀਂ ਨਹੀਂ ਕਹਿੰਦੇ ਵੀ ਮਤਲਬ ਤੁਸੀਂ ਇਕੱਲੇ ਹੀ ਇਹਦੇ ਵਾਸਤੇ ਜ਼ਿੰਮੇਵਾਰ ਜੇ, ਤੁਹਾਡੀ ਵੀ ਯੂਨੀਅਨ ਆ। ਸੋ ਅਤੇ ਤੁਸੀਂ ਇੱਦਾਂ ਕਰਿਓ, ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲ ਕਰਕੇ ਅਤੇ ਇਹਦਾ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਵਾ ਅਤੇ ਮਤਲਬ ਕਿ ਕਰ ਲਓ।
ਠੀਕ, ਵੇਖ ਲਓ, ਠੀਕ ਹੈ।
ਠੀਕ ਹੈ ਜੀ, ਓਕੇ।
ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਐਸ ਐਚ ਓ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ ਗੱਲ ਕਰਨ ਡਿਆ ਜੀ।
ਹਾਂਜੀ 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 ਵੀਰ ਜੀ।
ਅੱਛਾ, ਮਸਲਾ ਇਹ ਸੀਗਾ ਜਿਹੜਾ ਮੁੰਡਾ ਉਹ ਬਿਜਲੀ ਬੋਰਡ ਦਾ ਐਕਸੀਡੈਂਟ ਹੋਇਆ ਅਵਾਨ ਪਿੰਡ ਦੇ ਵਿੱਚ,
ਹਾਂਜੀ ਹਾਂਜੀ।
ਉਹਦੇ ਸੰਬੰਧ ਦੇ ਵਿੱਚ ਸੀਗਾ ਵੀ ਮੁਲਾਜ਼ਮਾਂ ਨੇ, ਬਿਜਲੀ ਬੋਰਡ ਵਾਲਿਆਂ ਨੇ ਅਜੇ ਤੱਕ ਪਰਿਵਾਰ ਨੂੰ ਕੋਈ ਜਿਹੜਾ ਵਾ ਇਨਸਾਫ ਦੇਣ ਵਾਲੀ ਗੱਲ ਨਹੀਂ ਕੀਤੀ।
ਹੈਲੋ।
ਉਹਦੇ ਵਿੱਚ ਤਾਂ- ਤੁਹਾਨੂੰ ਸਾਰੇ ਕੇਸ ਬਾਰੇ ਅਹ, ਤੁਸੀਂ ਸਟੱਡੀ ਕੀਤਾ ਜੀ?
ਆਹ ਪਤਾ ਹੈ ਜੀ।
ਤੇ ਘਰੇ ਬੈਠੇ
ਉਹਨਾਂ ਨੇ ਨੌਂ ਲੱਖ ਦੇ ਕਰੀਬ ਕਹਿੰਦੇ ਅਸੀਂ ਲਾਤਾ।
ਹੂੰ।
ਛੇ।
ਇਹ ਬਿਜਲੀ ਬੋਰਡ ਵਾਲਿਆਂ ਨੇ।
ਆ ਛੇ ਕੁ ਲੱਖ ਰੁਪਈਆ।
ਕੋਈ ਇਹਨਾਂ ਦੀ ਥੋੜੇ ਬਹੁਤੇ ਪੈਸੇ ਤੋਂ ਇਹਨਾਂ ਦੀ ਕੋਈ ਗੱਲ ਤਿੰਨ ਤਿੰਨ ਲੱਖ ਜਾਂ ਢਾਈ ਲੱਖ ਤੋਂ ਕੋਈ ਗੱਲ ਇਹਨਾਂ ਦੀ ਅੜੀ ਹੈ।
ਅੱਛਾ, ਇਹਨਾਂ ਨੇ ਇਹਨਾਂ ਦਾ ਤਾਂ ਛੇ ਕੁ ਲੱਖ ਰੁਪਈਆ ਬਿਜਲੀ ਬੋਰਡ ਵਾਲਿਆਂ ਦਾ ਲੱਗਾ, ਚਾਰ ਕੁ ਲੱਖ ਰੁਪਈਆ ਪਿੰਡ ਵਾਲਿਆਂ ਨੇ ਇਕੱਠਾ ਕੁੱਠਾ ਕਰਕੇ ਲਾਇਆ ਜੀ।
ਠੀਕ ਹੈ ਜੀ। ਚਲੋ ਵੇਖੋ ਜੀ, ਮੈਂ ਜੋ ਮੈਨੂੰ ਉਹਨਾਂ ਨੇ ਦੱਸਿਆ, ਮੈਂ ਤਾਂ ਤੁਹਾਨੂੰ ਉਹਨਾਂ ਦੀ ਦੱਸਣ ਦੀ ਗੱਲ ਦੱਸ ਰਿਹਾ
ਹਾਂਜੀ।
ਤਫਤੀਸ਼ ਕਰੋ ਨਾ, ਦੋਵੇਂ ਪਾਸੇ ਸੁਣੋ।
ਵੀ ਉਹਨਾਂ ਨੇ ਕਿਹਾ ਵੀ ਸਾਡਾ ਕਰੀਬ ਨੌਂ ਲੱਖ ਰੁਪਈਆ ਸਾਡਾ ਲੱਗ ਗਿਆ। ਹੁਣ ਵੇਖੋ, ਇਹ ਤੇ ਜਦੋਂ ਆਹਮੋ ਸਾਹਮਣੇ ਪਾਰਟੀਆਂ ਬਹਿਣਗੀਆਂ ਫੇਰ ਹੀ ਆ, ਤੇ ਉਹਨਾਂ ਨੂੰ ਦੋ ਦਿਨ ਦਾ ਟਾਈਮ ਦਿੱਤਾ ਸੀ ਵੀ ਆਪਣਾ ਉਹਨਾਂ ਨਾਲ ਜਾ ਕੇ ਤੇ ਆਪਣਾ ਟਾਈ ਅਪ ਕਰ ਲਓ,
ਹੂੰ। ਕਿੰਨੇ ਦਿਨ ਪੁੱਛ, ਕਿੰਨੇ ਦਿਨ
ਹਾਂਜੀ
ਠੀਕ ਹੈ ਨੀ?
ਕਿੰਨੇ?
ਹਾਂਜੀ।
ਤੇ ਜੇ ਨਹੀਂ ਕਰਦੇ ਟਾਈ ਅਪ ਤੇ ਫਿਰ ਜੋ ਸਾਨੂੰ ਅਹ, ਕਾਨੂੰਨ ਇਜਾਜ਼ਤ ਦੇਗਾ, ਫਿਰ ਇਹਦਾ ਬਿਆਨ ਲਿਖ ਕੇ ਮੁੰਡੇ ਦਾ ਫਿਰ ਅਸੀਂ ਕਾਰਵਾਈ ਕਰ ਦਿੰਦੇ।
ਇਹ ਕਦੋਂ ਤੱਕ ਟਾਈਮ ਦਿੱਤਾ ਸੀ ਤੁਸੀਂ ਦੋ ਦਿਨ ਦਾ?
ਉਹਨਾਂ ਨੂੰ ਉਹਨਾਂ ਨੂੰ ਕਿਹਾ ਸੀ ਵੀ ਉਹ ਕਹਿੰਦੇ ਸੀ ਵਿੱਚ ਸਾਡੇ ਬੰਦੇ ਪਏ ਆ ਤੇ ਸਾਨੂੰ ਦੋ ਕੁ ਦਿਨ ਦਾ ਟਾਈਮ ਦੇ ਦਿਓ।
ਅੱਛਾ, ਚਲੋ ਮੈਂ ਉਹਨਾਂ ਦੇ ਨਾਲ, ਹਰਜੀਤ ਸਿੰਘ ਦੇ ਨਾਲ ਹੁਣ ਗੱਲ ਕੀਤੀ ਆ ਤੇ ਦੋ ਦਿਨ ਦਾ ਟਾਈਮ ਅਸੀਂ ਵੀ ਉਹਨਾਂ ਨੂੰ ਦੇ ਦਿੱਤਾ।
ਜੀ। ਤੁਸੀਂ ਦੇਤਾ ਜੀ?
ਹਾਂਜੀ, ਵੀ ਚੱਲ ਦੋ ਦਿਨ ਦੇ ਵਿੱਚ ਚ ਪਰਿਵਾਰ ਦੇ ਮਤਲਬ ਕੱਲ੍ਹ ਨੂੰ ਐਤਵਾਰ, ਅੱਜ ਦਾ ਦਿਨ ਆ ਅਤੇ ਕੱਲ੍ਹ ਦਾ ਦਿਨ ਆ,
ਕੱਲ੍ਹ ਤੱਕ ਦਾ।
ਜੀ।
ਅਤੇ ਮਤਲਬ ਵੀ ਤੁਸੀਂ ਉਹਨਾਂ ਪਰਿਵਾਰ ਦੇ ਨਾਲ ਗੱਲ ਬਹਿ ਕੇ ਕਰ ਲਓ। ਪਰਿਵਾਰ ਵੀ ਚਾਹੁੰਦਾ ਵੀ ਚੱਲ ਯਾਰ ਜੇ ਮਤਲਬ ਬਹਿ ਕੇ ਕੋਈ ਸਾਡਾ ਹੱਕ ਰਸੀ ਹੋ ਜਾਂਦੀ ਆ ਤਾਂ ਕੋਈ ਗੱਲ ਨਹੀਂ ਹੈ।
ਹੂੰ ਹੂੰ।
ਅਤੇ ਜੇ ਭਾਈ ਉਹ ਦੋ ਦਿਨਾਂ ਦੇ ਅੰਦਰ ਮਤਲਬ ਵੀ ਕੋਈ ਪਰਿਵਾਰ ਨੂੰ ਇਨਸਾਫ ਨਹੀਂ ਦਿੰਦੇ, ਪਰਿਵਾਰ ਨਾਲ ਕੋਈ ਟਾਈ ਅਪ ਨਹੀਂ ਕਰਦੇ, ਸਾਡੇ ਨਾਲ ਪਿੰਡ ਦੀ ਪੰਚਾਇਤ ਵੀ ਬੈਠੀ ਆ, ਅਤੇ ਫਿਰ ਉਦੋਂ ਬਾਅਦ ਦੇ ਵਿੱਚ ਤੁਸੀਂ ਆਪਣੀ ਜਿਹੜੀ ਕਾਨੂੰਨੀ ਚਾਰਾਜੋਈ ਆ ਉਹ ਜਿਹੜੀ ਆ ਮਤਲਬ ਵੀ ਕਰੋ।
ਤਿੰਨ ਸੌ ਦੋ ਸੱਤ ਦਾ।
ਫਿਰ ਅਸੀਂ ਭਾਈ ਸਾਹਿਬ ਉਹਨਾਂ ਦਾ ਸਟੇਟਮੈਂਟ ਲੈ ਲਾਂਗੇ, ਠੀਕ ਹੈ ਜੀ, ਤੇ ਆਪਣੇ ਅਫਸਰਾਂ ਨਾਲ ਡਿਸਕਸ ਕਰਕੇ ਜੋ ਸਾਨੂੰ ਲਾਅ ਇਜਾਜ਼ਤ ਦੇਗਾ ਉਹਦੇ ਅਕੋਰਡਿੰਗਲੀ ਫਿਰ ਅਸੀਂ ਕਾਰਵਾਈ ਕਰ।
ਹਾਂਜੀ। ਆ ਵੇਖੋ ਜੀ, ਪੁਲਿਸ ਦੀ ਕਾਰਵਾਈ ਜਿਹੜੀ ਆ ਕਿਸੇ ਐਕਟ ਦੇ ਮੁਤਾਬਕ ਹੀ ਚੱਲਣੀ ਆ ਕਿ ਜਿਹੜਾ ਹਰਜੀਤ ਸਿੰਘ ਆ ਉਹਨੇ ਬਿਜਲੀ ਬੋਰਡ ਦੇ ਹਦਾਇਤਾਂ ਮੁਤਾਬਕ ਬੰਦੇ ਨੂੰ ਕੰਮ 'ਤੇ ਨਹੀਂ ਲਾਇਆ। ਜੇ ਬਿਜਲੀ ਬੋਰਡ ਦੇ ਕਾਇਦੇ ਕਾਨੂੰਨ ਮੁਤਾਬਕ ਕੰਮ 'ਤੇ ਲਾਇਆ ਹੁੰਦਾ ਤਾਂ ਫਿਰ ਇਹ ਐਕਸੀਡੈਂਟ ਨਹੀਂ ਸੀ ਹੋਣਾ। ਇੱਦਾਂ ਹੀ ਬੰਦੇ ਨੂੰ ਘਰੋਂ ਫੋਨ 'ਤੇ ਸੱਦ ਕੇ ਸਿੱਧਾ ਪੋਲ 'ਤੇ ਚੜ੍ਹਾਇਆ ਵਾ।
ਜੀ ਜੀ।
ਠੀਕ ਹੈ ਜੀ, ਅਤੇ ਇਹ ਤੁਸੀਂ ਵੀ ਸਮਝਦੇ ਜੋ ਸਾਰਾ ਹੀ ਕਾ
ਨਹੀਂ, ਅਸੀਂ ਤੇ ਦੇਖੋ ਕੋਈ ਗੱਲ ਨਹੀਂ, ਜੋ ਸਟੇਟਮੈਂਟ ਸਾਡੇ ਕੋਲ ਆਏਗੀ ਉਹਦੇ ਮੁਤਾਬਕ ਮੈਂ ਤੁਹਾਨੂੰ ਦੱਸਣ ਰਿਹਾ ਵੀ ਅਸੀਂ ਉਹਦੇ ਅਨੁਸਾਰ ਕਾਰਵਾਈ ਕਰਦੇ ਹਾਂ, ਕਾਨੂੰਨ ਅਨੁਸਾਰ ਜੋ ਬਣਦੀ ਹੋਏਗੀ।
ਹਾਂਜੀ ਹਾਂਜੀ ਹਾਂਜੀ।
ਠੀਕ।
ਅਤੇ ਮਤਲਬ ਕਿ ਤੁਹਾਡੇ ਵੱਲੋਂ ਨਹੀਂ ਮਤਲਬ ਵੀ ਕੋਈ ਢਿੱਲ ਰਹਿਣੀ ਚਾਹੀਦੀ। ਤੁਸੀਂ ਆਪਣੇ ਕੱਲ੍ਹ ਦਾ ਦਿਨ ਵੇਖ ਲਓ, ਜੇ ਕੱਲ੍ਹ ਦਾ ਦਿਨ ਨਹੀਂ ਕਰਦੇ ਤਾਂ ਤੁਸੀਂ ਜਿਹੜੀ ਆ ਇਹਨਾਂ 'ਤੇ ਕ ਕਾਨੂੰਨੀ ਚਾਰਾਜੋਈ ਜਿਹੜੀ ਆ ਸ਼ੁਰੂ ਕਰੋ।
ਸੋਮਵਾਰ, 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 ਸੋਮਵਾਰ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਓਕੇ ਜੀ, ਓਕੇ।